ਬਾਜੀ ਠੀਕ ਹੈ ਜੀ, ਹਾਂਜੀ ਹਾਂਜੀ।
ਠੀਕ ਹੈ ਜੀ।
ਜਾਂ ਫੜਾ ਦਿਓ, ਮੈਂ ਨਾਲ ਲੈ ਨਾਲ ਲੈ।
ਆਜੋ ਆਜੋ।
ਬੱਚਿਆਂ ਨੂੰ ਬੇਬੀ ਕਿੱਟ ਦੇ ਨੇ, ਕਿੰਨੇ ਆ ਬੱਚਿਆਂ ਨੇ ਤੇ ਇਹਨਾਂ ਦੀ ਸਿਲੈਕਸ਼ਨ ਕਿਵੇਂ ਹੋਈ ਆ, ਕਿਵੇਂ ਦੇ ਰਹੀ ਹੈ?
ਜੀ ਹਾਂਜੀ। ਅੱਜ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਸਕੀਮ ਦੇ ਤਹਿਤ 20 ਨਵਜੰਮੀਆਂ ਬੱਚੀਆਂ ਨੂੰ ਜਿਹੜੀਆਂ ਇਹ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ। ਇਹ ਸਕੀਮ ਦਾ ਮੁੱਖ ਮਕਸਦ ਹੈ ਜਿਹੜਾ ਉਹ ਜਿਹੜਾ ਲਿੰਗ ਦਾ ਭੇਦਭਾਵ ਨੂੰ ਮਿਟਾਉਣਾ ਅਤੇ ਮਾਪਿਆਂ ਨੂੰ ਆਪਣੀਆਂ ਬੇਟੀਆਂ ਤੇ ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਖੜ੍ਹਾ ਕਰਨ ਦਾ ਮੇਨ ਮਕਸਦ ਆ, ਤਾਂ ਕਿ ਜਿਹੜੀਆਂ ਬੇਟੀਆਂ ਨੇ ਉਹ ਕਿਸੇ ਪਾਸਿਓਂ ਪਿੱਛੇ ਨਾ ਰਹਿ ਜਾਣ। ਸਾਡਾ ਸਮਾਜ ਸੀ ਜਿਹੜਾ ਸ਼ੁਰੂ ਤੋਂ ਹੀ ਰਿਹਾ ਬਈ ਬੇਟੀਆਂ ਦਾ ਘੱਟ ਧਿਆਨ ਕਰਦਾ ਅਤੇ ਬੇਟਿਆਂ ਦਾ ਜ਼ਿਆਦਾ ਧਿਆਨ ਕਰਦਾ, ਲੇਕਿਨ ਹੁਣ ਜ਼ਮਾਨਾ ਬਦਲ ਗਿਆ। ਆਪਾਂ ਸਾਰੇ ਦੇਖ ਰਹੇ ਹਾਂ ਬਈ ਬਕਾਇਦਾ ਤੌਰ 'ਤੇ ਜਿਹੜੀਆਂ ਬੱਚੀਆਂ ਨੇ ਉਹ ਬਹੁਤ ਅੱਗੇ ਵੱਧ ਰਹੀਆਂ ਨੇ, ਹਰ ਖੇਤਰ ਦੇ ਵਿੱਚ ਨਾਂ ਵੀ ਕਮਾ ਰਹੀਆਂ ਨੇ ਔਰ ਹਰ ਖੇਤਰ ਦੇ ਵਿੱਚ ਉਹ ਮੁੰਡਿਆਂ ਤੋਂ ਕਿਤੇ ਵੱਧ ਅੱਗੇ ਨੇ ਔਰ ਪੇਰੈਂਟਸ ਦੀ ਵੀ ਜ਼ਿਆਦਾ ਸੇਵਾ ਕਰਦੀਆਂ ਨੇ। ਪਰ ਇੱਕ ਸਾਡਾ ਤਾਣਾ ਬਾਣਾ ਐਸਾ ਬਣਿਆ ਹੋਇਆ ਸੀ ਸਮਾਜ ਦਾ ਵੀ ਅਸੀਂ ਜ਼ਿਆਦਾ ਬੇਟਿਆਂ ਨੂੰ ਹੀ ਪਿਆਰ ਕਰਦੇ, ਬੇਟਿਆਂ ਨੂੰ ਘੱਟ ਕਰਦੇ ਸੀ। ਲੇਕਿਨ ਆਉਣ ਵਾਲਾ ਸਮਾਂ ਜਿਹੜਾ ਹੁਣ ਇਹ ਇੱਦਾਂ ਦਾ ਨਹੀਂ ਰਿਹਾ ਅਤੇ ਨਾ ਹੀ ਇਹ ਰਹਿਣਾ, ਕਿਉਂਕਿ ਸਾਰੀਆਂ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਭਾਵੇਂ ਸੈਂਟਰ ਦੀ ਸਰਕਾਰ ਆ, ਭਾਵੇਂ ਪੰਜਾਬ ਸਟੇਟਾਂ ਦੀਆਂ ਸਰਕਾਰਾਂ ਨੇ, ਹਰ ਇੱਕ ਚੀਜ਼ ਨੂੰ ਜਿਹੜਾ ਹਰ ਇੱਕ ਸਰਕਾਰ ਨੂੰ ਪਤਾ ਚੱਲ ਗਿਆ ਵੀ ਜਿਹੜੀ ਨਾਰੀ ਸ਼ਕਤੀ ਹੈ ਉਹ ਕੀ ਹੈ ਅਤੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਪੜ੍ਹੀ ਲਿਖੀ ਬੱਚੀ ਹੈ ਜਿਹੜੀ, ਪੜ੍ਹੇ ਤੰਦਰੁਸਤ ਬੱਚੀ ਹੈ ਜਿਹੜੀ, ਉਹੀ ਇੱਕ ਚੰਗਾ ਨਵਾਂ ਅਤੇ ਨਰੋਆ ਸਮਾਜ ਹੈ ਜਿਹੜਾ ਉਹ ਪੈਦਾ ਕਰ ਸਕਦੀ ਹੈ। ਇਹ ਸਰਕਾਰਾਂ ਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਅਤੇ ਉਸੇ ਤਹਿਤ ਵੱਖ ਵੱਖ ਸਕੀਮਾਂ ਚਲਾ ਕੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਲਈ, ਚੰਗੀ ਸੇਧ ਦੇਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਉਹਨਾਂ ਨੂੰ।
ਇਹ ਕੀ ਜਿਹੜਾ ਹੁਣ ਇਹ ਇਕੱਲਾ ਬੇਬੀ ਕਿੱਟ ਦੇ ਨਾਲ ਹੀ ਕੰਮ ਚੱਲੂਗਾ ਜਾਂ ਇਸ ਤੋਂ ਬਾਅਦ ਵੀ ਕੁਛ ਤਰ੍ਹਾਂ ਦੀ ਕੋਈ ਜਿਹੜੀ ਕੋਈ ਸਹੂਲਤ ਆ ਉਹ ਜਿਹੜੀ ਮੁਹੱਈਆ ਕਰਵਾਈ ਜਾਊਗੀ?
ਇਹ ਬੇਬੀ ਕਿੱਟ ਤੋਂ ਬਾਅਦ ਲੋਹੜੀ ਆ ਰਹੀ ਹੈ। ਲੋਹੜੀ ਦੇ ਉੱਤੇ ਵੀ ਬਕਾਇਦਾ ਤੌਰ 'ਤੇ ਬੱਚਿਆਂ ਨੂੰ, ਨਵ ਜੰਮੀਆਂ ਬੱਚਿਆਂ ਨੂੰ ਜਿਹੜੇ ਕੱਪੜੇ ਵਗੈਰਾ ਨੇ ਉਹ ਦਿੱਤੇ ਜਾਣਗੇ, ਸਾਰਾ ਕੁਛ ਦਿੱਤਾ ਜਾਊਗਾ। ਸੋ ਇਸ ਕਰਕੇ ਡਿਪਾਰਟਮੈਂਟ ਜਿਹੜਾ ਸਾਡਾ ਹੈ ਨਾ, ਇਹ ਲੱਗੇ ਹੋਏ ਨੇ। ਸਾਡੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ, ਖਾਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਜਿੰਨੇ ਵੀ ਸਾਡੇ ਕੈਬਨਿਟ ਮਿਨਿਸਟਰ ਮੈਂਬਰ ਸਾਡੇ ਸਾਰੇ ਹੀ ਇਸ ਕੰਮ 'ਤੇ ਲੱਗੇ ਹੋਏ ਨੇ ਵੀ ਅਸੀਂ ਕੁਛ ਨਾ ਕੁਛ ਪੰਜਾਬ ਦੇ ਲਈ ਜਿਹੜਾ ਅਲੱਗ ਕਰਕੇ ਦਿਖਾਈਏ। ਜਿਹੜਾ ਸਾਡਾ ਡਿਪਾਰਟਮੈਂਟ ਹੈ ਸਮਾਜ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ, ਜਿਨ੍ਹਾਂ ਦੇ ਸਾਡੇ ਮਾਨਯੋਗ ਸਾਡੇ ਬੜੇ ਮਿਹਨਤੀ ਅਫਸਰ ਬੈਠੇ ਨੇ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਅਤੇ ਨਾਲੇ ਲੜਕੀ ਹੈ ਬੜੀ, ਮੈਂ ਦੇਖਦਾ ਵੀ ਹਰ ਵੇਲੇ ਸਰਗਰਮ ਰਹਿੰਦੀ ਆ, ਸੀ.ਡੀ.ਪੀ.ਓ. ਗੁਰਸਿਮਰਨ ਕੌਰ, ਅਤੇ ਸਾਰੇ ਸਾਡੇ ਜਿੰਨੇ ਵੀ ਬੰਦੇ ਨੇ ਸੇਵਾ ਦੇ ਵਿੱਚ ਲੱਗੇ ਰਹਿੰਦੇ ਨੇ, ਔਰ ਜਿੰਨੇ ਵੀ ਸਾਡੇ ਬਾਕੀ ਵੀ ਸਾਰੇ EMPLOYEE ਨੇ ਜਾਂ ਅਫੀਸਰ ਨੇ, ਸਰਕਾਰ ਦਾ ਰੁਖ ਇਹ ਆ ਵੀ ਲੋਕਾਂ ਦੀ ਸੇਵਾ ਕਰਨੀ ਹੈ, ਅਤੇ ਇਹਨਾਂ ਨੇ ਵੀ ਆਪਣਾ ਜਿੰਨਾ ਵੀ ਐਟੀਟਿਊਡ ਸੀ ਉੱਦਾਂ ਦਾ ਬਣਾ ਲਿਆ ਵੀ ਅਸੀਂ ਬਕਾਇਦਾ ਤੌਰ 'ਤੇ ਲੋਕਾਂ ਦੇ ਵਿੱਚ ਵਿਚਰਨਾ ਅਤੇ ਲੋਕਾਂ ਦੀ ਸੇਵਾ ਕਰਨੀ ਹੈ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡਾ ਵੱਡਾ ਬਦਲਾਅ ਹੈ ਜਿਹੜਾ ਪੰਜਾਬ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂ।
MLA ਸਾਹਿਬ, ਜਿਹੜੇ ਬੱਚਿਆਂ ਦੇ ਸਿਲੈਕਸ਼ਨ ਦਾ ਪ੍ਰੋਸੈਸ ਕੀਤਾ ਤੁਹਾਡੇ ਵੱਲੋਂ, ਹਾਲਾਂਕਿ ਤੁਹਾਡੀ ਕਨਸਟੀਚੁਐਂਸੀ ਬਹੁਤ ਸਾਰੇ ਬੱਚੇ ਜਾਂ ਪੇਰੈਂਟਸ ਇਸ ਤਰ੍ਹਾਂ ਦੇ ਹੋਣਗੇ, ਇਹਨਾਂ ਦਾ ਕਿਆ ਕ੍ਰਾਈਟੇਰੀਆ ਕੀ ਹੈ? ਕਿ ਇਹ ਫਸਟ ਬੇਬੀ ਨੇ ਇਹਨਾਂ ਦੇ ਜਾਂ ਜਿਹੜੇ CDP ਵੱਲੋਂ ਮਤਲਬ ਸਿਲੈਕਟ ਕੀਤੇ ਗਏ ਨੇ, ਕਿ ਪ੍ਰੋਸੈਸ ਕੀ ਰਿਹਾ ਸਰ? ਕਿਉਂਕਿ ਕਨਸਟੀਚੁਐਂਸੀ ਬਹੁਤ ਸਾਰੇ ਲੋਕ ਨੇ ਇੱਦਾਂ, ਉਹਨਾਂ ਨੂੰ ਮੋਟੀਵੇਸ਼ਨ ਦੀ ਲੋੜ ਹੈ।
ਨਹੀਂ, ਦੇਖੋ ਇੱਦਾਂ ਇਹ ਤਾਂ ਇਹ ਹੈ ਵੀ ਇੱਕ ਤਾਂ ਜਿੰਨਾ ਕੁ ਬਜਟ ਆਉਂਦਾ ਉਹਦੇ ਮੁਤਾਬਕ ਹੀ ਸਾਰਾ ਕੁਛ ਹੋਣਾ।
ਜੀ।
ਜਿੱਦਾਂ ਹੁਣ ਸਾਨੂੰ ਇਸ ਵਾਰੀ ਜ਼ਿਲ੍ਹੇ ਨੂੰ ਪੂਰੇ 5 ਲੱਖ ਹੀ ਆਇਆ, ਠੀਕ ਨਹੀਂ ਜੀ? ਉਹਦੇ ਵਿੱਚ ਜਿਹੜੀਆਂ ਨਵਜੰਮੀਆਂ ਬੱਚੀਆਂ ਨੇ ਉਹਨਾਂ ਨੂੰ ਜਿੰਨੀ ਵੀ ਕੋਈ ਕ੍ਰਾਈਟੇਰੀਆ ਨੇ ਵੀ ਜਿਹੜੀ ਨਵਜੰਮੀਆਂ ਬੱਚੀਆਂ ਨੇ ਉਹਨਾਂ ਨੂੰ ਅਸੀਂ ਇਹ ਦੇ ਰਹੇ ਹਾਂ, ਅਤੇ ਜਿੰਨਾ ਕੁ ਬਜਟ ਆਇਆ ਉਹਦੇ ਮੁਤਾਬਕ ਦੇ ਰਹੇ ਹਾਂ।
ਇੱਕ ਸਰ, ਆਂਗਨਬਾੜੀ ਦਾ ਤੁਸੀਂ ਕੱਲ੍ਹ ਜੁਆਇਨਿੰਗ ਲੈਟਰ ਵੀ ਦਿੱਤਾ, ਪਰ ਆਂਗਨਬਾੜੀ ਸੈਂਟਰ ਜਿਹੜੇ ਆਪਣੇ ਮੋਹਾਲੀ 'ਚ ਨੇ ਜਾਂ ਪੰਜਾਬ ਦੀ ਗੱਲ ਕਰੀਏ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਮਤਲਬ ਠੀਕ ਨਹੀਂ ਹੈ, ਨਾ ਤਾਂ ਬੱਚਿਆਂ ਦੇ ਬੈਠਣ ਲਈ, ਨਾ ਪੜ੍ਹਨ ਲਈ, ਨਾ ਉਹਨਾਂ ਦੀ ਡਾਈਟ ਵਾਸਤੇ। ਡਾਈਟ ਚਾਰਟ ਬਣੇ ਹੋਏ ਆ ਪਰ ਹੈ ਨਹੀਂ, ਉਹਦੇ ਲਈ ਕੀ ਕੀਤਾ ਜਾ ਰਿਹਾ ਸਰ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ।
ਮਤਲਬ ਬਕਾਇਦਾ ਤੌਰ 'ਤੇ ਡਾਇਟ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਔਰ ਜਿੱਥੇ ਜਿੱਥੇ ਜਗ੍ਹਾ ਨਹੀਂ ਹੈਗੀ ਜਾਂ ਕਮਰੇ ਨਹੀਂ ਬਣੇ ਹੈਗੇ ਉਹ ਵੀ ਬਣਾ ਕੇ ਦਿੱਤੇ ਜਾ ਰਹੇ ਨੇ। ਮਤਲਬ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਜੇ ਸਰਕਾਰ ਬਣੀ ਨੂੰ 2 ਸਾਲ ਹੋਏ ਨੇ, ਪਹਿਲਾਂ ਜਿਹੜੇ ਜਿੱਥੇ ਇਨਫਰਾਸਟਰਕਚਰ ਨਹੀਂ ਸੀ, ਅਸੀਂ ਬਹੁਤ ਜਲਦੀ ਜਿਹੜਾ ਉਹ ਇਨਫਰਾਸਟਰਕਚਰ ਆ ਉਹ ਦੇ ਦਿਆਂਗੇ। ਆਉਣ ਵਾਲੇ ਟਾਈਮ ਤੁਸੀਂ ਦੇਖੋਗੇ।
ਸਰ, ਸਰਕਾਰ ਵੱਲੋਂ ਜਿਹੜਾ ਨਵੀਂ ਬੱਚੀਆਂ ਦੇ ਜਾਂ ਮਤਲਬ ਡਿਲੀਵਰੀ ਦੇ ਟਾਈਮ ਬਹੁਤ ਕਾਫੀ ਤਰ੍ਹਾਂ ਸਹੂਲਤਾਂ ਵੀ ਸਰਕਾਰੀ ਹਸਪਤਾਲ ਦਿੱਤੀਆਂ ਜਾਂਦੀਆਂ ਨੇ, ਪਰ ਹਲੇ ਵੀ ਲੋਕਾਂ ਦਾ ਰੁਝਾਨ ਆ ਕਿਤੇ ਨਾ ਕਿਤੇ ਪ੍ਰਾਈਵੇਟ ਹਸਪਤਾਲਾਂ ਦਾ। ਤੁਹਾਨੂੰ ਕੀ ਲੱਗਦਾ, ਅਵੇਅਰਨੈਸ ਦੀ ਘਾਟ ਆ ਜਾਂ ਸਰਕਾਰ ਹਲੇ ਤੱਕ ਲੋਕਾਂ ਨੂੰ ਜਿਹੜਾ ਇੰਨੀ ਅਵੇਅਰਨੈਸ ਨਹੀਂ ਕਰ ਸਕੀ ਕਿ ਸਰਕਾਰੀ ਹਸਪਤਾਲਾਂ ਦੇ ਜਾਓ, ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਆ ਜਿਹੜੀ ਉਹ ਮਿਲੂ?
ਦੇਖੋ, ਪਿਛਲੇ ਸਮੇਂ ਦੇ ਵਿੱਚ ਨਾ ਇੱਕ ਬੜਾ ਵੱਡਾ ਬਣਿਆ ਹੋਇਆ ਲੋਕਾਂ ਦਾ ਯਕੀਨ ਵੀ ਯਾਰ ਸਰਕਾਰੀ ਹੋਸਪਿਟਲ ਦੇ ਵਿੱਚ ਇਲਾਜ ਨਹੀਂ ਹੁੰਦਾ, ਉੱਥੇ ਲਾਪਰਵਾਹੀ ਹੁੰਦੀ ਆ। ਠੀਕ ਹੈ ਜੀ, ਜਿਹੜਾ ਇੱਕ ਸਿਸਟਮ 40-50 ਸਾਲ ਤੋਂ ਬਣ ਜਾਵੇ, ਲੋਕਾਂ ਦੇ ਮਾਇੰਡ 'ਚ ਬੈਠ ਜਾਵੇ, ਉਹਨੂੰ ਕੱਢਣਾ ਜਿਹੜਾ ਉਹ ਬਹੁਤ ਮੁਸ਼ਕਿਲ ਹੁੰਦਾ। ਲੋਕਾਂ ਨੂੰ ਹੁਣ ਵੀ ਇਹ ਲੱਗਦਾ ਵੀ ਸ਼ਾਇਦ ਸਰਕਾਰ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਇਲਾਜ ਦਾ ਉਹ ਪੱਧਰ ਨਹੀਂ ਹੈਗਾ, ਸਰਕਾਰੀ ਹੋਸਪਿਟਲ 'ਚ ਉਹ ਪੱਧਰ ਨਹੀਂ ਹੈਗਾ ਜਿਹੜਾ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਆ। ਪਰ ਮੈਂ ਇਹ ਸਮਝਦਾ ਵੀ ਲਗਾਤਾਰ ਇਹਦੇ ਵਿੱਚ ਸੁਧਾਰ ਹੋ ਰਿਹਾ। ਆਮ ਆਦਮੀ ਪਾਰਟੀ ਸਰਕਾਰ ਜਦੋਂ ਆਈ ਆ, ਹੁਣ ਤੁਸੀਂ 6 ਫੇਜ਼ ਜਾ ਕੇ ਹੋਸਪਿਟਲ ਦੇਖ ਲਓ ਵੀ ਕੋਈ ਵੀ ਕਿਸੇ ਕਿਸਮ ਦੀ ਘਾਟ ਨਹੀਂ ਹੈਗੀ, ਮਤਲਬ ਜਿਹੜੀ ਰਹੀ ਹੋਵੇ, ਅਤੇ ਜਿਹੜਾ ਵੀ ਪੇਸ਼ੈਂਟ ਜਾਂਦਾ ਉੱਥੋਂ ਬਕਾਇਦਾ ਤੌਰ 'ਤੇ ਸੈਟਿਸਫਾਈਡ ਹੋ ਕੇ ਆਉਂਦਾ। ਤੋ ਇਹ ਜਿਹੜੀ ਧਾਰਨਾ ਹੈ ਹੌਲੀ ਹੌਲੀ ਟੁੱਟ ਜੂਗੀ, ਔਰ ਤੁਸੀਂ ਦੇਖੋਗੇ ਵੀ ਸਰਕਾਰੀ ਹੋਸਪਿਟਲ ਦੇ ਉੱਤੇ ਲੋਕ ਵੱਧ ਯਕੀਨ ਕਰਨਗੇ, ਕਿਉਂਕਿ ਸਰਕਾਰੀ ਹੋਸਪਿਟਲ ਦੇ ਵਿੱਚ ਜਿੰਨੇ ਵੀ ਡਾਕਟਰ ਨੇ ਉਹ ਜ਼ਿਆਦਾ ਕੁਆਲੀਫਾਈਡ ਨੇ, ਸਕੂਲਾਂ ਦੇ ਵਿੱਚ ਟੀਚਰ ਨੇ ਉਹ ਜ਼ਿਆਦਾ ਕੁਆਲੀਫਾਈਡ ਨੇ ਪ੍ਰਾਈਵੇਟ ਦੇ ਮੁਕਾਬਲੇ। ਤੇ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਧਾਰਨਾ ਬਣੀ ਹੋਈ ਪ੍ਰਾਈਵੇਟ ਸਿਸਟਮ ਠੀਕ ਹੈ ਅਤੇ ਸਰਕਾਰੀ ਸਿਸਟਮ ਠੀਕ ਨਹੀਂ ਹੈਗਾ, ਇਹ ਬਹੁਤ ਜਲਦੀ ਟੁੱਟ ਜਾਣੀ, ਤੁਹਾਡੇ ਸਾਹਮਣੇ ਹੀ ਹੈ।
MLA ਸਾਹਿਬ, ਇੱਕ
ਸਾਬਕਾ ਸਿਹਤ ਮੰਤਰੀ ਵੱਲੋਂ ਕਈ ਜਿਹੜੇ ਮੋਹਾਲੀ 'ਚ ਕਹਿੰਦੇ ਹਸਪਤਾਲ ਦਾ ਦਾਅਵਾ ਕੀਤਾ ਗਿਆ, 66 ਦੇ ਵਿੱਚ ਕਹਿੰਦੇ ਸਿਵਲ ਹਸਪਤਾਲ ਬਣਨਾ, ਇੱਕ ਇੱਥੇ ਸੈਕਟਰ 79 ਦੇ ਵਿੱਚ ਕਮਿਊਨਿਟੀ ਸੈਂਟਰ ਦੀ ਗੱਲ ਕੀਤੀ ਗਈ ਸੀ, ਉਹ ਕਹਿੰਦੇ ਬੰਦ ਕਰ ਦਿੱਤੇ ਗਏ ਨੇ ਚਲਾਉਣ ਦੀ ਜਗ੍ਹਾ। ਸਰਕਾਰ ਇੱਕ ਪਾਸੇ ਤਾਂ ਮੁਹੱਲਾ ਕਲੀਨਿਕ ਖੋਲ੍ਹ ਰਹੀ ਹੈ, ਦੂਜੇ ਪਾਸੇ ਕਹਿੰਦੇ ਮਿਨੀ ਹੈਲਥ ਸੈਂਟਰ ਬੰਦ ਕੀਤੇ ਜਾ ਰਹੇ।
ਨਹੀਂ, ਐਸਾ ਕੁਛ ਨਹੀਂ ਹੈਗਾ। ਝੂਠ ਬੋਲਣ ਦੀ ਉਹਨਾਂ ਦੀ ਸ਼ੁਰੂ ਤੋਂ ਹੀ ਆਦਤ ਹੈ। ਝੂਠ ਦੇ ਸਹਾਰੇ ਉਹਨਾਂ ਨੇ 15-20 ਸਾਲ ਕੱਢਤੇ ਨੇ। ਕੋਈ ਕਿਸੇ ਕਿਸਮ ਦੀ ਕੋਈ ਸਕੀਮ ਬੰਦ ਨਹੀਂ ਹੋ ਰਹੀ ਹੈਗੀ। ਜਿਹੜੀ 66 ਸੈਕਟਰੀ ਹਸਪੀਟਲ ਦੀ ਗੱਲ ਕਰੀਏ, ਉਹਦੀ ਜਗ੍ਹਾ ਇੱਕ ਵੱਡਾ ਹਸਪੀਟਲ ਬਣ ਰਿਹਾ ਹੈ। ਤੁਹਾਡੇ ਸਾਹਮਣੇ 30 ਏਕੜ ਜ਼ਮੀਨ ਹੈ, 81 ਸੈਕਟਰ ਦੇ ਵਿੱਚ ਦਿੱਤੀ ਜਾ ਚੁੱਕੀ ਹੈ। ਜਿਹੜਾ ਮਤਲਬ ਹਸਪੀਟਲ ਨਹੀਂ, ਉਹ ਮੈਡੀਕਲ ਕਾਲਜ ਬਣ ਰਿਹਾ। ਉਹ ਮਤਲਬ 81 'ਚ ਬਣ ਰਿਹਾ ਅਤੇ 66 ਸੈਕਟਰ ਤੇ 81 ਇਕੱਠੇ ਨੇ, ਠੀਕ ਨਹੀਂ? ਉਹ ਇਸ ਕਰਕੇ ਉੱਥੇ ਉਹਦੀ ਜਗ੍ਹਾ 81 ਜਿਹੜਾ ਹਸਪੀਟਲ ਹੈ, ISB ਦੇ ਬੈਕ ਸਾਈਡ ਦੀ ਜਗ੍ਹਾ ਜਿਹੜੀ, ਉੱਥੇ ਕਾਲਜ ਬਣ ਰਿਹਾ ਅਤੇ ਜਿਹੜੀ ਉਹ ਜਗ੍ਹਾ ਹੈ ਉਹ ਕਿਸੇ ਹੋਰ ਪਰਪਜ਼ ਵਾਸਤੇ, ਮੈਡੀਕਲ ਸਿਸਟਮ ਵਾਸਤੇ ਵਰਤ ਲਈ ਜਾਊਗੀ। ਅਤੇ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਲੋਕਾਂ ਨੂੰ ਗੁੰਮਰਾਹ ਨਾ ਕਰਨ, ਨਾ ਹੀ ਉਹ ਝੂਠ ਬੋਲਣ।
MLA ਸਾਹਿਬ, ਮੋਹਾਲੀ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ ਤਾਂ 2023 ਦੀ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀ ਆਖਰੀ ਮੀਟਿੰਗ ਅੱਜ ਹੋਣ ਜਾ ਰਹੀ ਹੈ ਸਰ। ਤੁਸੀਂ ਕਿਸ ਤਰ੍ਹਾਂ ਦੇਖਿਆ ਜਿਹੜਾ ਇਹ ਸਾਲ 2023 ਰਿਹਾ, ਇਹਦੇ ਚ ਕੀ ਮਤਲਬ ਕਿੰਨਾ ਜੀ?
ਉਹ ਤਾਂ ਮੈਂ ਕੱਲ੍ਹ ਵੀ ਕਿਹਾ ਸੀ ਵੀ ਮਿਊਨਿਸਪਲ ਕਾਰਪੋਰੇਸ਼ਨ ਤਾਂ ਲੋਕਾਂ ਦੀ ਕਿਸਮਤ ਮਾੜੀ ਹੈ ਵੀ ਮੋਹਾਲੀ ਦਿਆਂ ਦੀ, ਵੀ ਇਹਨਾਂ ਨੇ ਬਣਾਈ, ਇਹ ਮਤਲਬ ਲੋਕਾਂ ਨੇ ਚੁਣੀ ਅਤੇ ਕੋਈ ਕਿਸੇ ਕਿਸਮ ਦਾ ਕੰਮ 3-4 ਸਾਲ ਦਾ ਬਿਲਕੁਲ ਨਹੀਂ ਹੋਇਆ ਹੈਗਾ। ਅੱਜ ਵੀ ਲਾਸਟ ਦਿਨ ਦੇ ਵਿੱਚ ਮੈਂ ਪਾਸ ਕਰਾ ਕੇ ਦਿੱਤਾ ਹੈ ਸਾਰਾ ਕੁਛ, ਮਸ਼ੀਨਾਂ ਮੈਂ ਲੈ ਕੇ ਦਿੱਤੀਆਂ ਗਮਾਡਾ ਤੋਂ ਮਕੈਨੀਕਲ ਸਵੀਪਿੰਗ ਦੀਆਂ, ਠੀਕ ਨਹੀਂ ਜੀ? ਅਤੇ ਅੱਜ ਉਹ ਪਾਸ ਹੋਣ ਜਾ ਰਿਹਾ ਅਤੇ ਮਸਾਂ ਲੋਕਾਂ ਨੂੰ ਸੁੱਖ ਦਾ ਸਾਹ ਮਿਲਣਾ। ਇਹਨਾਂ ਨੇ ਕੁਛ ਨਹੀਂ ਕੀਤਾ ਹੈਗਾ। ਸੜਕਾਂ ਵਾਸਤੇ ਪੈਸਾ ਮੈਂ ਗਮਾਡਾ ਤੋਂ ਦਵਾਇਆ, ਇਹਨਾਂ ਕੋਲ ਪੈਸਾ ਜਿਹੜਾ ਆਉਂਦਾ ਪਤਾ ਨਹੀਂ ਕਿੱਥੇ ਚਲੇ ਜਾਂਦਾ, ਇਹੀ ਜਾਣਨ। ਇਸ ਕਰਕੇ ਕਾਰਪੋਰੇਸ਼ਨ ਦਾ ਤਾਂ ਮਾੜਾ ਹਾਲ ਹੀ ਰਿਹਾ।
ਤੇ ਸਰ, ਐਜ਼ MLA ਤੁਹਾਨੂੰ ਨਹੀਂ ਲੱਗਦਾ ਕਿ ਇਹਦਾ ਹਿਸਾਬ ਕਿਤਾਬ ਦਿੱਤਾ ਜਾਣਾ ਚਾਹੀਦਾ? ਇਹਨਾਂ ਐਡਵਰਟਾਈਜ਼ਮੈਂਟ ਦਾ ਇੰਨਾ ਪੈਸਾ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਉਂਦਾ ਹੈ ਤੇ ਫਿਰ ਵੀ ਫੰਡ ਦੀ ਘਾਟ ਹੁੰਦੀ। ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਕਿ ਫੰਡ ਦੀ ਕੋਈ ਘਾਟ ਨਹੀਂ ਹੈ ਸ਼ਹਿਰ ਦਾ ਬਜਟ ਜੀ।
ਨਹੀਂ, ਉਹ ਬਕਾਇਦਾ ਤੌਰ 'ਤੇ ਲਿਆ ਜਾ ਰਿਹਾ, ਸਾਰਾ ਹਿਸਾਬ ਕਿਤਾਬ ਲਿਆ ਜਾ ਰਿਹਾ ਕਿ ਪਿਛਲੇ 3 ਸਾਲ ਦੇ ਵਿੱਚ ਇੰਨਾ ਰੁਪਈਆ ਪਿਆ ਸੀ 35 ਕਰੋੜ ਦੀ, ਜਦੋਂ ਮੈਂ ਮੇਅਰ ਸੀ ਉਦੋਂ FD ਸੀ, ਅਤੇ ਉਹ ਤੋਂ ਬਾਅਦ ਗਮਾਡਾ ਤੋਂ ਵੀ ਆਇਆ 55 ਕਰੋੜ ਰੁਪਈਆ, ਬਾਕੀ ਟੈਕਸ ਦਾ ਵੀ ਇਕੱਠਾ ਹੋਇਆ, ਉਹਦਾ ਸਾਰਾ ਹਿਸਾਬ ਕਿਤਾਬ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਜੀ। ਤੇ ਅੱਜ ਸਰ ਤੁਹਾਡੀ ਵੀ ਭਾਗੀਦਾਰੀ ਹੋਏਗੀ ਮੀਟਿੰਗ 'ਚ, ਆਓਗੇ ਉੱਥੇ?
ਮੈਂ ਦੇਖਦਾ ਹੁਣ ਬਣਾਉਂਦਾ ਪ੍ਰੋਗਰਾਮ, ਕੋਈ ਗੱਲ ਨਹੀਂ।
ਸਰ, ਤੁਸੀਂ Mechanical sweeping ਦੀ ਗੱਲ ਕੀਤੀ ਆ, ਦੂਜੇ ਪਾਸੇ ਸਫਾਈ ਕਰਮਚਾਰੀ ਜਿਹੜੇ ਨੇ ਉੱਥੇ ਬੈਠ ਕੇ ਧਰਨਾ ਲਾ ਰਹੇ ਨੇ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਹਰ।
Thank you sir.
ਉਹ ਕਹਿੰਦੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਸਾਨੂੰ ਅਣਗੌਲਿਆ ਕੀਤਾ ਜਾ ਰਿਹਾ।
ਦੇਖੋ, ਅਣਗੌਲਿਆ ਕਿਸੇ ਨੂੰ ਨਹੀਂ ਕੀਤਾ ਜਾਣਾ ਚਾਹੀਦਾ। ਜੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਉਹ ਗਲਤ ਹੈ। ਲੇਕਿਨ ਜਿਹੜੀਆਂ ਮਸ਼ੀਨਾਂ ਆ ਰਹੀਆਂ ਨੇ ਉਹਦੇ ਨਾਲ ਉਹਨਾਂ ਦੀ ਕਿਸੇ ਕਿਸਮ ਦੀ ਨੌਕਰੀ 'ਤੇ ਕੋਈ ਫਰਕ ਨਹੀਂ ਪੈਣਾ ਹੈਗਾ, ਕਿਉਂਕਿ ਮੋਹਾਲੀ ਦੇ ਵਿੱਚ ਸਿਰਫ ਜਿਹੜੀਆਂ ਸਵੀਪਿੰਗ ਮਸ਼ੀਨਾਂ ਆ ਰਹੀਆਂ ਨੇ ਉਹ ਮਤਲਬ sector dividing road, main road, A road ਅਤੇ ਬੀ ਰੋਡ ਦੀ ਸਫਾਈ ਕਰ ਰਹੀਆਂ। ਬਾਕੀ ਜਿੰਨੀਆਂ ਵੀ ਸੀ ਰੋਡ ਨੇ ਜਿਹੜੀਆਂ ਘੱਟੋ ਘੱਟ ਵੀ ਨਾ ਨਾ ਕਰਦੇ 550 ਕਿਲੋਮੀਟਰ ਦੇ ਕਰੀਬ ਨੇ, ਅਤੇ ਉਹਨਾਂ ਦੀ ਸਫਾਈ ਆ ਸਾਰੀ ਉਹ ਉਹਨਾਂ ਨੇ ਕਰਨੀ ਹੈ। ਸੋ ਇਸ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਜਿਹੜੀ ਛੋਟੀਆਂ ਮੋਟੀਆਂ ਮੰਗਾਂ ਨੇ ਉਹਨਾਂ ਦੀਆਂ, ਉਹ ਕਾਰਪੋਰੇਸ਼ਨ ਦੇ ਮੇਅਰ ਨੇ ਦੇਖਣੀਆਂ ਨੇ, ਉਹਨਾਂ ਨੂੰ ਠੀਕ ਦੂਰ ਕਰਨਾ ਉਹਨਾਂ ਦਾ ਕੰਮ ਹੈ ਅਤੇ ਕਰਨੀਆਂ ਵੀ ਚਾਹੀਦੀਆਂ ਨੇ। ਮੈਂ ਇਹ ਕਹਿੰਦਾ ਕਿਉਂਕਿ ਉਹ ਮਤਲਬ ਸਭ ਤੋਂ ਔਖਾ ਕੰਮ ਆ ਜਿਹੜਾ ਉਹ ਕਰ ਰਹੇ ਨੇ, ਸਫਾਈ ਦਾ ਕੰਮ ਹੱਥ ਨਾਲ ਕਰ ਰਹੇ ਨੇ, ਤਾਂ ਉਹਨਾਂ ਦੀ ਹਰ ਇੱਕ ਚੀਜ਼ ਹੈ ਜਿਹੜੀ ਉਹਨਾਂ ਨੂੰ ਜੋ ਸਰਕਾਰ ਵੱਲੋਂ ਦਿੱਤੀ ਗਈ ਆ, ਉਹ ਉਹਨਾਂ ਨੂੰ ਟਾਈਮ ਸਿਰ ਮਿਲਣੀ ਚਾਹੀਦੀ ਆ, ਭਾਵੇਂ ਉਹ ਸਾਬਣ ਆ, ਭਾਵੇਂ ਉਹ ਤੌਲੀਆ, ਭਾਵੇਂ ਉਹ ਤੇਲ ਆ, ਕਿਸੇ ਕਿਸਮ ਦੀ ਵੀ ਕੋਈ ਚੀਜ਼ ਆ, ਉਹ ਉਹਨਾਂ ਨੂੰ ਸਹੀ ਮੌਕੇ 'ਤੇ ਮਿਲਣੀ ਚਾਹੀਦੀ।
ਤਾਂ ਨਵੇਂ ਸਾਲ ਤੇ ਸਰ ਕੋਈ ਸੌਗਾਤ ਸ਼ਹਿਰ ਵਾਸਤੇ ਸ਼ੁਰੂਆਤ ਹੋਏਗੀ ਕੁਝ?
ਕਰਨੇ ਬਾਅਦ ਵਿੱਚ।
ਨਵੇਂ ਸਾਲ ਵਾਸਤੇ ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਵੇ, ਬਸ ਇਹੀ ਸਭ ਤੋਂ ਵੱਡੀ ਸੌਗਾਤ ਆ। ਹੋਰ ਸੌਗਾਤਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਚੀਜ਼ਾਂ ਦੀ ਆਉਣੀ ਜਾਣੀ ਚੀਜ਼ ਹੈ।
MLA ਸਾਹਿਬ, ਬਿਲਕੁਲ ਬਿਲਕੁਲ। ਇੱਕ ਸਰ 21 ਤੋਂ ਲੈ ਕੇ 27 ਤੱਕ ਦੀ ਗੱਲ ਕੀਤੀ ਜਾਵੇ, ਸ਼ਹੀਦੀ ਜੋੜ ਮੇਲਾ ਸਰ ਚੱਲ ਰਿਹਾ, ਬੜਾ ਇਤਿਹਾਸਿਕ ਮਤਲਬ ਟਾਈਮ ਹੈ। ਤੁਸੀਂ ਸਰ ਸੰਗਤ ਨੂੰ ਤੇ ਕੀ ਕਹਿਣਾ ਚਾਹੋਗੇ, ਕੀ ਅਪੀਲ ਹੈ ਤੁਹਾਡੇ ਵੱਲੋਂ ਇਸ ਦਿਨ?
ਦੇਖੋ ਜੀ, ਸਾਡੀ ਤਾਂ ਇਹ ਅਪੀਲ ਆ ਵੀ ਇਹ ਮੌਕਾ ਇੱਕ ਐਸਾ ਵੀ ਬੜਾ ਵੱਡਾ ਘੱਲੂਘਾਰਾ ਹੋਇਆ ਅਤੇ ਬੜੀਆਂ ਵੱਡੀਆਂ ਸ਼ਹੀਦੀਆਂ ਹੋਈਆਂ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਸਾਰਾ ਪਰਿਵਾਰ ਸੀ ਸਮੇਤ ਪੰਜ ਪਿਆਰੇ ਸਾਰੇ ਹੀ ਇਸ ਜੰਗ ਦੀ ਭੇਟ ਜਿਹੜੇ ਚੜ੍ਹ ਗਏ। ਅਤੇ ਇਸ ਕਰਕੇ ਬੜਾ ਵੱਡਾ ਮਤਲਬ ਇਤਿਹਾਸਕ ਦਿਨ ਆ ਅਤੇ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਅਸੀਂ ਕਿੱਦਾਂ ਦਾ ਜੀਵਨ ਬਤੀਤ ਕਰਨਾ, ਕਿੱਦਾਂ ਅਸੀਂ ਰਹਿਣਾ, ਕਿੱਦਾਂ ਅਸੀਂ ਬਹਿਣਾ, ਕਿਸੇ ਨੂੰ ਤੰਗ ਕਰਨਾ, ਕਿਸੇ ਨੂੰ 'ਤੇ ਜ਼ੁਲਮ ਕਰਨਾ ਇਹ ਪਾਪ ਆ ਅਤੇ ਆਪਾਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਬਈ ਮਤਲਬ ਅਸੀਂ ਕਿੱਦਾਂ ਜੀਵਨ ਨਿਰਵਾਹ ਕਰਨਾ ਅਤੇ ਦੁਨੀਆ 'ਚ ਕਿੱਦਾਂ ਰਹਿਣਾ।
Thank you sir, thank you.